Gidderbaha ਦੇ ਨਜ਼ਦੀਕੀ ਪਿੰਡ ਹੁਸਨਰ ਵਿੱਚ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਅੱਜ ਇੱਕ ਘਰ ਵਿੱਚ ਨਜਾਇਜ਼ ਸ਼ਰਾਬ ਫੜਨ ਲਈ ਪੁਲਿਸ ਨੂੰ ਨਾਲ ਲੈ ਕੇ ਰੇਡ ਮਾਰੀ ਗਈ। ਇਸ ਰੇਡ ਵਿੱਚ ਘਰ ਵਿੱਚੋਂ ਕਿਸੇ ਵੀ ਪ੍ਰਕਾਰ ਦੀ ਨਜਾਇਜ਼ ਸ਼ਰਾਬ ਬਰਾਮਦ ਨਹੀਂ ਹੋਈ। ਇਸ ਘਰ ਵਿੱਚ ਮੌਜੂਦ ਕਮਲਜੀਤ ਕੌਰ ਨੇ ਠੇਕੇਦਾਰਾਂ ਤੇ ਦੋਸ਼ ਲਾਉਂਦੇ ਹੋਏ ਦੱਸਿਆ ਕਿ ਮੈਂ ਘਰ ਵਿੱਚ ਇਕੱਲੀ ਸੀ ਅਤੇ ਠੇਕੇਦਾਰ ਆਪਣੇ ਨਾਲ ਪੁਲਿਸ ਪਾਰਟੀ ਲੈ ਕੇ ਸਾਡੇ ਘਰ ਵਿੱਚ ਜ਼ਬਰਦਸਤੀ ਦਾਖਲ ਹੋ ਗਏ ਅਤੇ ਜ਼ਬਰਦਸਤੀ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ।
ਤੁਹਾਡਾ?
ਸਰ, ਕਮਲਦੀਪ ਕੌਰ।
ਕਮਲ ਜੀ, ਕੀ ਗੱਲ ਹੋਈ ਹੈ ਜਿਹੜੀ ਠੇਕੇ ਵਾਲੇ ਤੁਹਾਡੇ ਆਏ ਸੀ?
ਮੈਂ ਇਕੱਲੀ ਸੀਗੀ ਘਰੇ, ਦਸ ਪੰਦਰਾਂ ਜਣੇ ਆਏ ਪੁਲਿਸ ਵਾਲੇ। ਮੈਂ ਉਹਨਾਂ ਨੂੰ ਕਿਹਾ ਵੀ ਘਰੇ ਆ ਜਾਣ ਦਿਓ ਕਿਸੇ ਨੂੰ।
ਹੂੰ
ਉਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਤੇ ਤਲਾਸ਼ੀ ਲੈ ਕੇ ਚਲੇ ਗਏ ਘਰੋਂ।
ਹੂੰ
ਘਰੋਂ ਕੁਝ ਵੀ ਨਹੀਂ ਨਿਕਲਿਆ ਹੈਗਾ ਗਾ ਤੇ ਐਂ ਗਲਤ ਗੱਲ ਹੈ ਵੀ ਕਿਸੇ ਦੇ ਘਰੇ ਆ ਕੇ ਤਲਾਸ਼ੀ ਲੈਣੀ।
ਹੂੰ ਹੂੰ ਹੂੰ
ਬਲਕਿ ਉਹ ਸਾਰਾ ਸਮਾਨ ਵੀ ਖਰੀ ਲੈ ਗਏ ਆ, ਸਾਰਾ ਕੱਢ ਅ, ਖਿਲਾਰ ਗਏ ਆ ਤੇ ਅਲਮਾਰੀ ਦੇ ਵਿੱਚੋਂ ਦਸ ਹਜ਼ਾਰ ਰੁਪਇਆ ਸੀ ਜਿਹੜਾ, ਉਹ ਵੀ ਨਿਕਲ ਗਿਆ।
ਹੂੰ ਅੱਛਾ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਨਾਮ ਹੈ ਤੁਹਾਡਾ?
ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਕੀ ਗੱਲ ਹੋਈ ਹੈ?
ਗੱਲ ਸਰ, ਕੋਈ ਘਰੇ ਵੀ ਹੈ ਨਹੀਂ ਸੀਗਾ, ਇਕੱਲੇ ਸੀਗੇ ਘਰੇ।
ਹੂੰ ਕੌਣ ਸੀ ਇਕੱਲੇ?
ਬੁੜੀਆਂ ਆਪਣੇ ਭਰਜਾਈ ਸੀ ਇਕੱਲੀ।
ਠੀਕ ਹੈ।
ਠੀਕ ਹੈ ਜੀ, ਘਰੇ ਹੈ ਨਹੀਂ ਸੀਗੇ। ਉਹ ਪੁਲਿਸ ਵਾਲੇ ਆਏ ਤੇ ਨਾਲੇ ਠੇਕੇਦਾਰ ਆਏ, ਕਹਿੰਦੇ ਵੀ ਤਲਾਸ਼ੀ ਲੈਣੀ ਹੈ ਤੁਹਾਡੀ ਘਰ ਦੀ।
ਹੂੰ ਹੂੰ
ਉਹ ਕਹਿੰਦੇ ਮੈਡਮ ਕਹਿੰਦੇ ਕਹਿੰਦੇ ਵੀ ਘਰੇ ਕੋਈ ਹੈ ਨਹੀਂਗਾ, ਵੀ ਕਿਸੇ ਨੂੰ ਆ ਲੈਣ ਦੇ।
ਹੂੰ ਹੂੰ
ਉਹਨਾਂ ਨੂੰ ਧੱਕੇ ਧੁੱਕੇ ਮਾਰ ਕੇ ਅੰਦਰ ਵੜ ਕੇ ਤਲਾਸ਼ੀ ਲੈਣ ਲੱਗ ਗਏ, ਅਲਮਾਰੀਆਂ ਨਮੂਰੀਆਂ ਪਾਟੀਆਂ ਨੇ, ਸਮਾਨ ਖਿਲਾਰ ਗਏ।
ਹੂੰ ਹੂੰ ਠੀਕ ਹੈ।
ਸਮਾਨ ਕੋਈ ਆਪਣੇ ਘਰੋਂ ਨਿਕਲਿਆ ਨਹੀਂਗਾ, ਨਾਲੇ ਦਸ ਹਜ਼ਾਰ ਰੁਪਏ ਲੈ ਗਏ ਕੱਢ ਕੇ।
ਅੱਛਾ।
ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਹੂੰ ਨਹੀਂ, ਉਹਨਾਂ ਦੇ ਨਾਲ ਜਦੋਂ ਤੁਹਾਡੇ ਪਿੰਡ ਦਾ ਕੋਈ ਮੋਹਤਬਰ ਬੰਦਾ ਲਿਆ ਉਹਨਾਂ ਨੇ ਨਾਲ?
ਕੋਈ ਨਹੀਂ ਲਿਆ ਜੀ, ਸਿੱਧੇ ਹੀ ਇਸ ਤਰ੍ਹਾਂ ਹੀ ਵੜ ਗਏ ਜੀ।
ਸਿੱਧਾ ਹੀ ਵੜ ਗਏ?
ਹਾਂਜੀ।
ਕਿਹ ਜੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਬਸ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਉਹਨਾਂ ਨੂੰ, ਕੋਈ ਸਬੂਤ ਤਾਂ ਹੋਣਾ ਚਾਹੀਦਾ ਜੀ। ਐਵੇਂ ਕਿਸੇ ਗਰੀਬ ਦੇ ਘਰੇ, ਅੱਜ ਸਾਡੇ ਘਰੇ ਵੜੇ, ਕੱਲ੍ਹ ਨੂੰ ਕਿਸੇ ਹੋਰ ਦੇ ਘਰੇ ਵੜਨਗੇ ਜੀ।
ਪਹਿਲਾਂ ਵੀ ਉਹਨਾਂ ਨੇ ਇਹੋ ਜਿਹਾ ਕੁਝ ਕੀਤਾ ਇੱਥੇ ਪਿੰਡ ਦੇ ਵਿੱਚ?
ਇੱਥੇ ਪਹਿਲੀ ਵਾਰ ਹੋਇਆ ਜੀ ਸਾਡੇ ਨਾਲ ਤਾਂ।
ਨਹੀਂ, ਪਹਿਲੀ ਵਾਰ ਤਾਂ ਨਹੀਂ, ਪਹਿਲੀ ਵਾਰ ਹੀ ਹੈ ਜੀ, ਨਹੀਂ ਆਈ ਕੋਈ।
ਮਾਮਲਾ ਜਿਹੜਾ ਹੁਸਨਰ ਪਿੰਡ ਦਾ ਰੇਡ ਕੀਤੀ, ਉਹਨਾਂ ਤੋਂ ਦੋਸ਼ ਲਾਇਆ ਵੀ ਪੈਸੇ ਵੀ ਲੈ ਗਏ, ਲੇਡੀਜ਼ ਘਰੇ ਇਕੱਲੀ ਸੀ।
ਕੋਈ ਮਾਮਲਾ ਨਹੀਂ ਜੀ, ਰੇਡ ਥਾਣੇ ਵਾਲਿਆਂ ਨੇ ਕੀਤੀ ਹੈ ਜੀ।
ਹੂੰ
ਬਕਾਇਦਾ ਏਐਸਆਈ ਮੌਜੂਦ ਸੀ ਉੱਥੇ ਮੌਕੇ ਤੇ, ਉਹਨਾਂ ਦੇ ਪਰਿਵਾਰ ਦਾ ਜਿਹੜਾ ਮਰਦ ਮੈਂਬਰ ਵੀ ਮੌਜੂਦ ਸੀ।
ਹੂੰ ਹੂੰ
ਠੀਕ ਹੈ ਜੀ, ਸ਼ਰਾਬ ਦੀ ਬੋਤਲ ਸੇਲ ਕਰਾਈ, ਬਲੈਕ ਕਰਦੇ ਆ ਜੀ।
ਹੂੰ
ਉਹ ਹੁਣ ਮਾਲ ਮਿਲਿਆ ਨਹੀਂ ਉਹਨਾਂ ਦੇ ਘਰੋਂ, ਬਸ ਆਹੀ ਗੱਲ ਹੈ ਜੀ।
ਕੋਈ ਇਨਫੋਰਮੇਸ਼ਨ ਸੀ ਤੁਹਾਡੇ ਕੋਲ ਉਹਨਾਂ ਦੀ?
ਬਿਲਕੁਲ ਜੀ, ਬਿਲਕੁਲ।
ਹੂੰ ਇਹ ਪੈਸੇ ਦਾ ਦੋਸ਼ ਲਾਇਆ ਵੀ ਪੈਸੇ ਵੀ, ਸਾਡਾ ਸਮਾਨ ਵੀ ਖਿਲਾਰ ਗਏ।
ਨਹੀਂ, ਇਹ ਤਾਂ ਝੂਠੇ ਦੋਸ਼ ਹੁੰਦੇ ਜੀ, ਜਿਹੜੇ ਬੰਦੇ ਗਲਤ ਕੰਮ ਕਰਦੇ ਝੂਠੇ ਦੋਸ਼ ਲਾਉਂਦੇ ਜੀ।